ਮੈਨੂੰ ਇੱਕ ਦੋ ਦਿਨ ਤੋਂ ਇੱਕ ਸੱਦਾ ਦਿੱਤਾ ਗਿਆ ਸੀ ਕਿ ਅੱਜ ਪ੍ਰੈਸ ਕਲੱਬ ਵਿਖੇ ਇੱਕ ਮੀਟਿੰਗ ਹੈਗੀ ਹੈ। ਸੋ ਅੱਜ ਮੈਂ ਉਸ ਮੀਟਿੰਗ ਦੇ ਵਿੱਚ ਗਈ ਸੀ, ਜਿੱਥੇ ਪ੍ਰੈਸ ਕਲੱਬ ਦੇ ਸਾਰੇ ਹੀ ਮੈਂਬਰਸ ਮੌਜੂਦ ਸੀਗੇ। ਸੋ ਉਹ ਵੀ ਇਹ ਚਾਹੁੰਦੇ ਨੇ ਔਰ ਮੈਂ ਵੀ ਇਹ ਚਾਹੁੰਦੀ ਹਾਂ ਕਿ ਪ੍ਰੈਸ ਕਲੱਬ ਸਾਡੇ ਹਲਕੇ ਦੇ ਵਿੱਚ ਹੈ, ਜਗ੍ਹਾ ਆਈਡੀਅਲ ਲੋਕੇਸ਼ਨ 'ਤੇ ਹੈ ਅਤੇ ਉਹਦਾ ਹੋਰ ਵਿਕਾਸ ਅੱਗੋਂ ਹੋਣਾ ਚਾਹੀਦਾ ਹੈ। ਸੋ ਉਹਨਾਂ ਦੀਆਂ ਮੈਂ ਮੰਗਾਂ ਜਿਹੜੀਆਂ ਹੈਗੀਆਂ ਨੇ, ਉਹ ਅਸੀਂ ਸੁਣ ਕੇ ਵੀ ਆਏ ਹਾਂ ਔਰ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਹੱਲ ਕਰਨ ਦਾ ਜਿਹੜਾ ਵਾਅਦਾ ਉਹ ਵੀ ਕਰਕੇ ਆਏ ਹਾਂ, ਜਿਹਦੇ ਵਿੱਚ ਉਹਦੇ ਪਿੱਛੇ ਕਾਫੀ ਖਾਲੀ ਜਗ੍ਹਾ ਪਈ ਹੋਈ ਹੈ। ਸੋ ਉੱਥੇ ਜੋ ਵੀ ਬੈਸਟ ਕੀਤਾ ਜਾ ਸਕਦਾ, ਉਹ ਅਸੀਂ ਬਹੁਤ ਜਲਦ ਸ਼ੁਰੂ ਕਰਵਾ ਦਿਆਂਗੇ।
ਮੈਂ ਕਦੋਂ ਤੱਕ ਵੈਸੇ ਪੂਰੀ ਮੰਗਾਂ ਹੋ ਜਾਣਗੀਆਂ ਇਹਨਾਂ ਦੀਆਂ?
ਕੀ ਕਹਿ ਰਹੇ ਤੁਸੀਂ?
ਕਦੋਂ ਤੱਕ ਮੰਗਾਂ ਪੂਰੀਆਂ ਹੋ ਜਾਣਗੀਆਂ ਇਹਨਾਂ ਦੀਆਂ?
ਮੈਂ ਤਾਂ ਕਹਿ ਤਾ ਜੀ, ਅੱਜ ਤਾਂ ਮੀਟਿੰਗ ਹੋ ਕੇ ਆਈ ਹੈ ਅਜੇ, ਹੁਣ ਐਸਟੀਮੇਟਸ ਲਗਵਾਉਂਦੇ ਉਹਨਾਂ ਦੀ ਰਿਕੁਐਸਟ ਕਰਦੇ ਹਾਂ, ਦੇਖਦੇ ਹਾਂ ਕਿੱਧਰੋਂ ਕਰਦੇ ਹਾਂ, ਇੰਪਰੂਵਮੈਂਟ ਟਰਸਟ ਨੂੰ ਕਹਿੰਦੇ ਹਾਂ, ਉਸ ਤੋਂ ਬਾਅਦ ਸ਼ੁਰੂ ਕਰਾ ਦਾਂਗੇ।